ਆਓ ਜੀ ਆਓ।
ਦੂਸਰੇ ਦੇ ਨਾਲ ਗਲਤ ਹੋਣਾ ਦਿਖਾਈ ਦੇ ਰਿਹਾ ਹੈ। ਅਸੀਂ ਹੋਰ ਤੁਹਾਨੂੰ ਤਸਵੀਰਾਂ ਦਿਖਾਈਏ ਤਾਂ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਸਵੇਰ ਤੋਂ ਹੀ ਦੁਰਗਿਆਣਾ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚ ਰਹੇ ਨੇ। ਦੂਸਰੇ ਦੇ ਨਾਲ ਗਲਤ ਹੋਣਾ ਦਿਖਾਈ ਦੇ ਰਿਹਾ ਹੈ। ਅਸੀਂ ਹੋਰ ਤੁਹਾਨੂੰ ਤਸਵੀਰਾਂ ਦਿਖਾਈਏ ਤਾਂ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਸਵੇਰ ਤੋਂ ਹੀ ਦੁਰਗਿਆਣਾ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚ ਰਹੇ ਨੇ।
ਸੀਨੀਅਰ ਮਹਿਤਾਬ ਜੀ, ਸਾਡੇ ਸਾਰੇ ਅ, ਜਿਹੜੇ ਡੀਐਸਪੀ ਸਾਹਿਬ ਨੇ, ਡੀਸੀਪੀ ਸਾਹਿਬ, ਆਪ ਸਾਰੇ ਅਫਸਰ ਆਪਣੇ ਆਪਣੇ ਏਰੀਏ 'ਚ ਡਿਊਟੀ ਦੇ ਰਹੇ ਨੇ ਔਰ ਪੁਲਿਸ ਸਾਰੀ ਤੁਸੀਂ ਸਵੇਰ ਤੋਂ ਦੇਖਿਆ ਇਸ ਮੌਸਮ ਦੇ ਬਾਵਜੂਦ ਵੀ ਬੜੀ ਤਾਇਨਾਤ ਔਰ ਪੂਰੀ ਅ, ਮੌਕੇ ਤੇ ਹਾਜ਼ਰ ਹੈ, ਡੋਮੀਨੇਟ ਕਰ ਰਹੀ ਹੈ ਔਰ ਵਿਜ਼ੀਬਿਲਟੀ ਆਪਣੀ ਬਹੁਤ ਅੱਛੀ ਹੈ। ਤਾਂ ਮੈਂ ਸਾਰਿਆਂ ਨੂੰ ਇਹਨਾਂ ਨੂੰ ਵਾਜਬ ਰਿਵਾਰਡ ਵੀ ਦੇਵਾਂਗੇ। ਇਸ ਤੋਂ ਇਲਾਵਾ ਛੱਬੀ ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਸਪੈਸ਼ਲ ਜਿਹੜੇ ਆਪਰੇਸ਼ਨ ਸਾਡੇ ਚੱਲ ਰਹੇ ਨੇ, ਉਹਦੇ 'ਚ ਅਸੀਂ ਐਂਟੀ ਸਬੋਟਾਜ ਚੈਕਿੰਗ ਵੀ ਕਰਾ ਰਹੇ ਹਾਂ ਔਰ ਸਪੈਸ਼ਲ ਵਹੀਕਲ ਚੈਕਿੰਗ ਵੀ ਚੱਲ ਰਹੀ ਹੈ ਸਾਡੀ ਨਾਕਿਆਂ ਦੇ ਉੱਤੇ, ਔਰ ਜਿਹੜੇ ਹੋਟਲ ਵਗੈਰਾ ਜਾਂ ਸਰਾਵਾਂ ਨੇ, ਉਹਨਾਂ ਦੀ ਚੈਕਿੰਗ ਵੀ ਚੱਲ ਰਹੀ ਹੈ, ਜਿਹੜੇ ਛੁਪਣ ਵਾਲੇ ਟਿਕਾਣੇ ਨੇ ਕ੍ਰਿਮੀਨਲਸ ਦੇ। ਇਸ ਤੋਂ ਇਲਾਵਾ ਜਿਹੜੇ ਲਿਸਟਾਂ ਦੇ ਮੁਤਾਬਕ ਸਾਡੇ ਕੋਲ ਬੰਦੇ ਹੈਗੇ ਸ਼ੱਕੀ, ਉਹਨਾਂ ਦੇ ਉੱਤੇ ਵੀ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ। ਸਪੈਸ਼ਲ ਫੋਰਸ ਅਸੀਂ ਸਾਨੂੰ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਦਿੱਤੀ ਗਈ ਹੈ, ਉਹ ਸੱਤਰ ਬੰਦੇ ਵੀ ਅਸੀਂ ਡਿਪਲੋਏ ਕੀਤੇ ਸ਼ਹਿਰ ਦੀ ਡੋਮੀਨੇਸ਼ਨ ਵਾਸਤੇ ਅਲੱਗ-ਅਲੱਗ ਨਾਕਿਆਂ ਦੇ ਉੱਤੇ। ਔਰ ਇਸ ਤੋਂ ਇਲਾਵਾ ਜਿਹੜਾ ਨਵਾਂ ਕੰਮ ਐਤਕੀ ਅਸੀਂ ਕੀਤਾ ਕਿ ਹਰੇਕ ਪੁਲਿਸ ਸਟੇਸ਼ਨ ਦੇ ਵਿੱਚ, ਹਰੇਕ ਸਬ ਡਿਵੀਜ਼ਨ ਜ਼ੋਨ ਦੇ ਵਿੱਚ ਆਪਣੇ ਆਫੀਸਰਸ ਨੇ ਇੱਕ ਫਲਾਈਂਗ ਸਕੁਆਡ ਟਾਈਪ ਆਪਣੀ ਟੀਮ ਬਣਾਈ ਹੈ, ਜਿਹੜੀ ਕਿ ਸਿਰਫ ਨਿਗਾਹ ਹੀ ਰੱਖੇਗੀ ਕਿ ਕਿਹੜਾ ਬੰਦਾ ਕਿੱਥੇ ਗੜਬੜ ਕਰ ਰਿਹਾ ਔਰ ਉਹਦੇ ਇਮੀਡੀਏਟਲੀ ਮਗਰ ਪੈ ਕੇ ਉਹਦੇ ਖਿਲਾਫ ਐਕਸ਼ਨ ਹੋਏ। ਔਰ ਆਮ ਲੋਕਾਂ ਨੂੰ ਇਹ ਮੈਂ ਅ, ਦੱਸਣਾ ਚਾਹੁੰਦਾ ਕਿ ਇਹ ਜਿਹੜੀ ਟੀਮ ਹੈ, ਇਹ ਸੁਰੱਖਿਆ ਦੇ ਮੱਦੇਨਜ਼ਰ ਹੀ ਬਣਾਈਆਂ ਗਈਆਂ ਨੇ। ਇਹਦੇ 'ਚ ਉਹ ਲੋਕੀ ਆਮ ਦੇਖਦੇ ਕਿ ਪੁਲਿਸ ਨਾਕੇ ਤੇ ਖੜ੍ਹੀ ਹੈ ਜਾਂ ਟ੍ਰੈਫਿਕ ਪੁਆਇੰਟ ਤੇ ਜਾਂ ਪੀਸੀਆਰ, ਇਹ ਉਹਨਾਂ ਤੋਂ ਵੱਖਰੇ ਮੁਲਾਜ਼ਮ ਹੋਣਗੇ। ਛੱਬੀ ਜਨਵਰੀ ਦੇ ਸ- ਸਿਲਸਿਲੇ 'ਚ ਅਸੀਂ ਸਪੈਸ਼ਲ ਕਰ ਰਹੇ ਹਾਂ ਕਿ ਉਹ ਸਿਰਫ ਪੈਨੀ ਨਜ਼ਰ ਰੱਖਣਗੇ ਔਰ ਪੂਰਾ ਜਿੱਥੇ ਵੀ ਉਹਨਾਂ ਨੂੰ ਗੜਬੜ ਲੱਗੇਗੀ, ਉੱਥੇ ਇਮੀਡੀਏਟਲੀ ਰਿਐਕਟ ਕਰਕੇ ਐਕਸ਼ਨ ਕਰਨਗੇ।
ਸਰ, ਸਰਹੱਦੀ ਖੇਤਰ ਹੋਣ ਕਰਕੇ ਕੀ ਨਾਕੇ ਵਧਾਏ ਗਏ ਨੇ ਜੀ? ਇਸ ਬਾਰੇ ਵੀ ਦੱਸ ਦਿਓ।
ਮੈਂ ਤੁਹਾਨੂੰ ਦੱਸਿਆ ਜੀ, ਸੱਤਰ ਬੰਦੇ ਇਹ ਦਿੱਤੇ ਆ, ਬਾਕੀ ਸਾਰੇ ਅਸੀਂ ਦਫ਼ਤਰਾਂ ਚੋਂ, ਯੂਨਿਟਾਂ ਚੋਂ ਹੋਰ ਫੋਰਸ ਵਿਡਰਾਅ ਕਰਕੇ ਇਹਨਾਂ ਨੂੰ ਅੱਜ ਸਾਰੀ ਗਰਾਊਂਡ ਲੈਵਲ ਤੇ ਹਰੇਕ ਥਾਣੇ ਦੇ ਵਿੱਚ, ਹਰੇਕ ਸਬ ਡਿਵੀਜ਼ਨ ਦੇ ਜ਼ੋਨ ਦੇ ਵਿੱਚ ਐਕਸਟਰਾ ਫੋਰਸ ਦਿੱਤੀ ਹੈ ਔਰ ਛੱਬੀ ਤੱਕ ਸਾਡੇ ਆਪਰੇਸ਼ਨ ਜਿਹੜੇ ਇਦਾਂ ਹੀ ਜਾਰੀ ਰਹੇ।
ਛੱਬੀ ਜਨਵਰੀ ਨੂੰ ਲੈ ਕੇ ਜਿਹੜੇ ਜ਼ਮਾਨਤ ਦੇ ਬਾਹਰ ਆਏ ਹੋਏ ਨੇ ਕੈਦੀ, ਜਿਹੜੇ ਕੋਈ ਵੀ ਅਪਰਾਧੀ ਨੇ, ਉਹਨਾਂ ਤੇ ਕੋਈ ਨਜ਼ਰ ਰੱਖੀ ਜਾ ਰਹੀ ਹੈ?
ਮੈਂ ਤੁਹਾਨੂੰ ਦੱਸਿਆ ਜੀ, ਉਹ ਸਾਰੇ ਉਹਨਾਂ ਤੇ ਮੈਂ ਕਿਹਾ ਸ਼ੱਕੀ ਬੰਦੇ, ਉਹ ਜਿਹੜੇ ਸਾਰੇ ਉਸੇ ਲਿਸਟ 'ਚ ਹੀ ਆਉਂਦੇ ਨੇ, ਉਹਨਾਂ ਤੇ ਪੂਰੀ ਸਪੈਸ਼ਲ ਨਿਗਾਹ ਔਰ ਜਿੱਥੇ ਸਾਨੂੰ ਲੋੜ ਆ ਅਸੀਂ ਪ੍ਰੀਵੈਂਟਿਵ ਐਕਸ਼ਨ ਜਾਂ ਜਿਹੜਾ ਵੀ ਲੀਗਲ ਐਕਸ਼ਨ ਉਹਦੇ ਖਿਲਾਫ ਠੋਕ ਕੇ ਲਵਾਂਗੇ। ਔਰ ਮੈਂ ਦੂਜੀ ਗੱਲ ਤੁਹਾਨੂੰ ਜਿਹੜੀ ਫਲਾਈਂਗ ਸਕੁਆਡ ਵਾਲੀ ਗੱਲ ਦੱਸੀ ਹੈ, ਉਸ ਤੋਂ ਤੁਸੀਂ ਦੇਖੋਗੇ ਬੈਸਟ ਰਿਜ਼ਲਟ ਆਉਣਗੇ, ਕਿਉਂਕਿ ਉਹਦਾ ਲੋਕਾਂ ਨੂੰ ਪਤਾ ਨਹੀਂ ਲੱਗਣਾ ਵੀ ਕਿਹੜੇ ਬੰਦੇ ਨੇ ਸਾਨੂੰ ਕਦੋਂ ਆਬਜ਼ਰਵ ਕਰ ਲਿਆ ਤੇ ਸਾਡੀ ਐਕਟੀਵਿਟੀ ਜਿਹੜੇ ਉਹਦੇ ਤੇ ਐਕਸ਼ਨ ਹੋਊ।